ਜੇਲ੍ਹ ਦੇ ਵਿੱਚ ਸਹੁੰ ਖਾਧੀ ਕਿ ਮੈਂ ਸੌ ਮਾਵਾਂ ਨੂੰ ਰਵਾਊਂਗਾ। ਜੇਲ੍ਹ ਤੋਂ ਬਾਹਰ ਆ ਕੇ ਸੌ ਬੱਚਿਆਂ ਨਾਲ ਉਹ ਕੁਝ ਕੀਤਾ, ਉਹ ਘਿਨਾਉਣਾ ਕੰਮ ਕੀਤਾ ਜੋ ਤੁਸੀਂ ਸੋਚ ਵੀ ਨਹੀਂ ਸਕਦੇ। ਤੇ ਉਸ ਤੋਂ ਬਾਅਦ ਜੱਜ ਦੇ ਦੁਆਰਾ ਜਦੋਂ ਇਸ ਨੂੰ ਸਜ਼ਾ ਸੁਣਾਈ ਗਈ ਤਾਂ ਸਜ਼ਾ ਇਹ ਸੀ ਕਿ ਇਸ ਨੂੰ ਇੱਕ ਵਾਰ ਨਹੀਂ ਬਲਕਿ ਪੂਰੇ ਸੌ ਵਾਰ ਫਾਂਸੀ ਦੇ ਉੱਤੇ ਚੜਾਇਆ ਜਾਊਗਾ। ਇਸ ਤੋਂ ਬਾਅਦ ਇਸ ਤੇ ਸੌ ਟੁਕੜੇ ਕੀਤੇ ਜਾਣਗੇ ਤੇ ਫਿਰ ਇਸ ਨੂੰ ਇੱਕ ਐਸਿਡ ਦੇ ਡਰਮ ਦੇ ਵਿੱਚ ਭਰ ਕੇ ਰੱਖ ਦਿੱਤਾ ਜਾਊਗਾ। ਇਹ ਦੋ ਡਰਮ ਜਿਹੜੇ ਤੁਹਾਨੂੰ ਦਿਖਾਈ ਦੇ ਰਹੇ ਨੇ ਨਾ, ਇਹ ਡਰਾਮਾਂ ਦੇ ਪਿੱਛੇ ਦੀ ਜੋ ਕਹਾਣੀ ਆ ਉਹ ਤੁਹਾਡੇ ਰੌਂਗਟੇ ਖੜੇ ਕਰ ਦੂ। ਤੇ ਇਹ ਦੋ ਡਰਮ ਇਸੇ ਬੰਦੇ ਦੇ ਘਰ ਦੇ ਵਿੱਚੋਂ ਮਿਲੇ ਸੀ। ਉੱਨੀ ਸੌ ਨੜਿੰਨਵੇਂ ਤੋਂ ਪਹਿਲਾਂ ਦੀ ਗੱਲ ਆ, ਪਾਕਿਸਤਾਨ ਦਾ ਲਾਹੌਰ ਇਲਾਕਾ। ਉੱਥੇ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਇਨਸਾਨ ਜਾਂਦਾ ਤੇ ਜਾ ਕੇ ਪੁਲਿਸ ਸਟੇਸ਼ਨ ਦੇ ਵਿੱਚ ਪੁਲਿਸ ਵਾਲਿਆਂ ਨੂੰ ਕਹਿੰਦਾ ਕਿ ਮੈਂ ਸੌ ਬੱਚਿਆਂ ਨੂੰ ਮਾਰਿਆ ਤੇ ਮੈਨੂੰ ਅਰੈਸਟ ਕਰ ਲਓ। ਪਰ ਪੁਲਿਸ ਵਾਲੇ ਉਸ ਤੇ ਯਕੀਨ ਨਹੀਂ ਕਰਦੇ ਤੇ ਉਸ ਨੂੰ ਪੁਲਿਸ ਸਟੇਸ਼ਨ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ। ਜਿਵੇਂ ਹੀ ਉਹ ਪੁਲਿਸ ਸਟੇਸ਼ਨ ਦੇ ਵਿੱਚੋਂ ਬਾਹਰ ਆਉਂਦਾ, ਕੁਝ ਦਿਨ ਰੁਕਦਾ। ਇਸ ਤੋਂ ਬਾਅਦ ਤਰੀਕ ਆਉਂਦੀ ਆ ਉੱਨੀ ਸੌ ਨੜਿੰਨਵੇਂ ਦੀ। ਉੱਨੀ ਸੌ ਨੜਿੰਨਵੇਂ ਦੇ ਪਹਿਲੇ ਵੀਕ ਡੇਲੀ ਉਰਦੂ ਨਿਊਜ਼ਪੇਪਰ ਜੰਗ, ਉਸ ਦੇ ਵਿੱਚ ਇੱਕ ਲੈਟਰ ਪਹੁੰਚਦਾ ਤੇ ਲੈਟਰ ਦੇ ਵਿੱਚ ਲਿਖਿਆ ਹੋਇਆ ਸੀ ਕਿ ਮੈਂ ਸੌ ਬੱਚਿਆਂ ਨੂੰ ਮਾਰਿਆ ਤੇ ਮੈਨੂੰ ਪੁਲਿਸ ਦੇ ਦੁਆਰਾ ਅਰੈਸਟ ਨਹੀਂ ਕੀਤਾ ਗਿਆ ਜਦੋਂ ਮੈਂ ਪੁਲਿਸ ਦੇ ਕੋਲ ਗਿਆ ਸੀ। ਤੇ ਇਸ ਦੇ ਵਿੱਚ ਕੁਝ ਤਸਵੀਰਾਂ ਵੀ ਨੇ ਤੇ ਸਾਰਾ ਕੁਝ ਇਸ ਦੇ ਵਿੱਚ ਆ। ਤੇ ਇਸ ਤੋਂ ਬਾਅਦ ਉਸ ਦੇ ਵਿੱਚ ਇਹ ਵੀ ਲਿਖਿਆ ਸੀ ਕਿ ਮੈਂ ਰਾਵੀ ਨਦੀ ਦੇ ਵਿੱਚ ਜਾ ਰਿਹਾ ਛਾਲ ਮਾਰਨ ਦੇ ਲਈ। ਇਸ ਤੋਂ ਬਾਅਦ ਜਦੋਂ ਉੱਥੋਂ ਦੇ ਐਡੀਟਰ ਦੇ ਦੁਆਰਾ ਉਹ ਪੜ੍ਹਿਆ ਗਿਆ ਤਾਂ ਉਸ ਤੋਂ ਬਾਅਦ ਉਸ ਦੇ ਦੁਆਰਾ ਇੱਕ ਰਿਪੋਰਟਰ ਨੂੰ ਉਸਦੇ ਘਰ ਭੇਜਿਆ ਜਾਂਦਾ, ਜੋ ਉਸ ਲੈਟਰ ਦੇ ਵਿੱਚ ਪਤਾ ਦਿੱਤਾ ਹੋਇਆ ਸੀ ਕਿ ਪਤਾ ਤਾਂ ਕਰੋ ਕਿ ਇਹ ਸਹੀ ਹੈ ਜਾਂ ਨਹੀਂ। ਤਾਂ ਉਸ ਰਿਪੋਰਟਰ ਦੇ ਦੁਆਰਾ ਉੱਥੇ ਜਾਇਆ ਜਾਂਦਾ, ਉਸ ਦੇ ਦੁਆਰਾ ਛਾਣਬੀਣ ਕੀਤੀ ਜਾਂਦੀ ਹੈ ਤਾਂ ਘਰ ਦੇ ਵਿੱਚੋਂ ਕੁਝ ਕੱਪੜੇ ਮਿਲਦੇ ਨੇ, ਬੱਚਿਆਂ ਦੇ ਬੂਟ ਵਗੈਰਾ, ਜਰਾਬਾਂ ਵਗੈਰਾ ਤੇ ਹੋਰ ਵੀ ਕਈ ਚੀਜ਼ਾਂ ਮਿਲਦੀਆਂ ਨੇ। ਇਸ ਤੋਂ ਇਲਾਵਾ ਉਸੇ ਘਰ ਦੇ ਵਿੱਚ ਜਿਹੜੀਆਂ ਕੰਧਾਂ ਸੀ ਉਹਨਾਂ ਦੇ ਉੱਤੇ ਖੂਨ ਦੇ ਨਿਸ਼ਾਨ ਲੱਗੇ ਹੋਏ ਸੀ। ਇਸ ਤੋਂ ਇਲਾਵਾ ਦੋ ਡਰਮ ਉਸ ਨੂੰ ਮਿਲਦੇ ਨੇ ਜਿਨ੍ਹਾਂ ਚੋਂ ਬਦਬੂ ਆ ਰਹੀ ਸੀ। ਉਸ ਦੇ ਦੁਆਰਾ ਉਹਨਾਂ ਡਰਮਾਂ ਦਾ ਜਦੋਂ ਢੱਕਣ ਚੱਕਿਆ ਜਾਂਦਾ ਤਾਂ ਉਸ ਦੇ ਵਿੱਚ ਛੋਟੇ-ਛੋਟੇ ਅੰਗਾਂ ਦੇ ਟੁਕੜੇ ਤੈਰ ਰਹੇ ਸੀ। ਇਸ ਚੀਜ਼ ਤੋਂ ਉਸ ਰਿਪੋਰਟਰ ਨੂੰ ਕਨਫਰਮ ਹੋ ਜਾਂਦਾ ਕਿ ਜੋ ਵੀ ਉਸ ਬੰਦੇ ਦੇ ਦੁਆਰਾ ਕਿਹਾ ਗਿਆ ਉਹ ਬਿਲਕੁਲ ਸੱਚ ਆ। ਤੇ ਉਹ ਵਾਪਸ ਆਉਂਦਾ ਐਡੀਟਰ ਕੋਲ ਤੇ ਕਹਿੰਦਾ ਕਿ ਹਾਂ, ਇਹ ਬਿਲਕੁਲ ਸੱਚ ਆ। ਇਸ ਤੋਂ ਬਾਅਦ ਉਸ ਐਡੀਟਰ ਦੇ ਦੁਆਰਾ ਤੁਰੰਤ ਹੀ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਕਿ ਇਹ ਲੈਟਰ ਆਇਆ ਤੇ ਇਹ ਲੈਟਰ ਦੇ ਵਿੱਚ ਜੋ ਕਿਹਾ ਗਿਆ ਉਹ ਬਿਲਕੁਲ ਸਹੀ ਆ। ਇਸ ਤੋਂ ਬਾਅਦ ਲਾਹੌਰ ਪੁਲਿਸ ਦੇ ਵੀ ਕੰਨ ਖੜੇ ਹੁੰਦੇ ਨੇ ਤੇ ਉਹਨਾਂ ਦੇ ਦੁਆਰਾ ਇੱਕ ਸਰਚ ਆਪਰੇਸ਼ਨ ਚਲਾਇਆ ਜਾਂਦਾ ਇਸ ਬੰਦੇ ਨੂੰ ਫੜਨ ਦੇ ਲਈ। ਇਸ ਸਰਚ ਆਪਰੇਸ਼ਨ ਦੇ ਦੌਰਾਨ ਉਹਨਾਂ ਦੇ ਦੁਆਰਾ ਪੂਰੀ ਰਾਵੀ ਨਦੀ ਛਾਣ ਦਿੱਤੀ ਜਾਂਦੀ ਆ ਕਿ ਕਿਤੋਂ ਨਾ ਕਿਤੋਂ ਉਹ ਇਨਸਾਨ ਮਿਲ ਜੇ, ਪਰ ਉਹ ਮਿਲਦਾ ਨਹੀਂ। ਇਸ ਤੋਂ ਬਾਅਦ ਹੋਰ ਵੀ ਬਹੁਤ ਵੱਡੇ ਲੈਵਲ ਤੇ ਸਰਚ ਆਪਰੇਸ਼ਨ ਚਲਾਏ ਜਾਂਦੇ ਨੇ। ਮੰਨਿਆ ਜਾਂਦਾ ਕਿ ਪਾਕਿਸਤਾਨ ਦੇ ਵਿੱਚ ਹੋਰ ਕਿਸੇ ਇਨਸਾਨ ਨੂੰ ਫੜਨ ਦੇ ਲਈ ਐਡਾ ਵੱਡਾ ਸਰਚ ਆਪਰੇਸ਼ਨ ਅੱਜ ਤੱਕ ਚਲਾਇਆ ਨਹੀਂ ਗਿਆ। ਇਸ ਬੰਦੇ ਦਾ ਨਾਮ ਸੀ ਜਾਵੇਦ ਇਕਬਾਲ ਤੇ ਇਹ ਬੰਦਾ ਇੱਕ ਬਿਜ਼ਨਸਮੈਨ ਸੀ ਬਹੁਤ ਵਧੀਆ, ਤੇ ਇਸ ਦਾ ਪਿਓ ਵੀ ਕਾਫੀ ਜ਼ਿਆਦਾ ਅਮੀਰ ਘਰਾਣੇ ਤੋਂ ਆਉਂਦਾ ਸੀ ਤੇ ਖੁਦ ਵੀ ਕਾਫੀ ਜ਼ਿਆਦਾ ਅਮੀਰ ਸੀ। ਪੂਰੇ ਪੱਚੀ ਦਿਨ ਤੱਕ ਇਹ ਸਰਚ ਆਪਰੇਸ਼ਨ ਚਲਾਇਆ ਜਾਂਦਾ ਪਰ ਇਹ ਫੜਿਆ ਨਹੀਂ ਜਾਂਦਾ। ਫਿਰ ਤਰੀਕ ਆਉਂਦੀ ਹੈ ਇਕੱਤੀ ਦਸੰਬਰ ਉੱਨੀ ਸੌ ਨੜਿੰਨਵੇਂ ਦੀ। ਉਸ ਦਿਨ ਜੰਗ ਨਿਊਜ਼ ਚੈਨਲ ਦੇ ਦਫ਼ਤਰ ਦੇ ਵਿੱਚ ਇੱਕ ਇਨਸਾਨ ਆਉਂਦਾ, ਐਡੀਟਰ ਦਾ ਪਤਾ ਪੁੱਛਦਾ ਤੇ ਉਹਦੇ ਕੋਲੇ ਜਾ ਕੇ ਕਹਿੰਦਾ ਕਿ ਮੈਂ ਉਹ ਲੈਟਰ ਭੇਜਿਆ ਸੀ ਤੇ ਮੇਰਾ ਨਾਮ ਹੀ ਆ ਜਾਵੇਦ ਇਕਬਾਲ। ਉਸ ਤੋਂ ਬਾਅਦ ਉਸ ਦੇ ਵੀ ਹੱਥ ਪੈਰ ਫੁੱਲਦੇ ਨੇ ਤੇ ਉਸ ਦੇ ਦੁਆਰਾ ਜਾਣੀ ਕਿ ਜਾਵੇਦ ਦੇ ਦੁਆਰਾ ਐਡੀਟਰ ਨੂੰ ਕਿਹਾ ਜਾਂਦਾ ਕਿ ਮੈਂ ਆਪਣੀ ਇੰਟਰਵਿਊ ਦੇਣ ਆਇਆ, ਤੇ ਨਾਲ ਹੀ ਉਹ ਇਹ ਵੀ ਕਹਿੰਦਾ ਕਿ ਤੁਸੀਂ ਆਰਮੀ ਨੂੰ ਫੋਨ ਕਰਿਓ, ਪੁਲਿਸ ਨੂੰ ਫੋਨ ਨਾ ਕਰਿਓ, ਕਿਉਂਕਿ ਪੁਲਿਸ ਦੇ ਉੱਤੇ ਮੇਰਾ ਕੋਈ ਭਰੋਸਾ ਨਹੀਂ। ਤੇ ਉਸ ਤੋਂ ਬਾਅਦ ਉਸ ਦੀ ਇੰਟਰਵਿਊ ਸ਼ੁਰੂ ਹੁੰਦੀ ਹੈ ਤੇ ਜਦੋਂ ਇੰਟਰਵਿਊ ਖਤਮ ਹੁੰਦੀ ਹੈ ਤਾਂ ਉਸ ਤੋਂ ਬਾਅਦ ਉਸ ਨੂੰ ਅਰੈਸਟ ਕਰ ਲਿਆ ਜਾਂਦਾ ਵੀਹ ਜਵਾਨਾਂ ਦੇ ਦੁਆਰਾ, ਆਰਮੀ ਦੇ ਦੁਆਰਾ ਜੋ ਉੱਥੇ ਆਉਂਦੇ ਨੇ। ਤੇ ਆਰਮੀ ਦੇ ਦੁਆਰਾ ਪਹਿਲਾਂ ਪੁੱਛਗਿੱਛ ਕੀਤੀ ਜਾਂਦੀ ਹੈ, ਫਿਰ ਪੁਲਿਸ ਨੂੰ, ਲਾਹੌਰ ਪੁਲਿਸ ਨੂੰ ਉਸ ਨੂੰ ਸੌਂਪ ਦਿੱਤਾ ਜਾਂਦਾ। ਤੇ ਜੋ ਕਹਾਣੀ ਸਾਹਮਣੇ ਆਉਂਦੀ ਹੈ ਉਹ ਕੁਝ ਇਸ ਤਰ੍ਹਾਂ ਸੀ। ਤਾਂ ਉਸ ਦੇ ਦੁਆਰਾ ਪੁਲਿਸ ਨੂੰ ਦੱਸਿਆ ਜਾਂਦਾ ਕਿ ਜਦੋਂ ਮੈਂ ਸਤਾਰਾਂ ਸਾਲਾਂ ਦਾ ਸੀ ਤਾਂ ਮੇਰੇ ਇੱਕ ਗੁਆਂਢੀ ਦੇ ਦੁਆਰਾ ਮੇਰੇ ਉੱਤੇ ਝੂਠਾ ਕੇਸ ਪਾ ਦਿੱਤਾ ਗਿਆ ਸੀ ਕਿ ਮੇਰੇ ਦੁਆਰਾ ਇੱਕ ਬੱਚੇ ਦੇ ਨਾਲ ਗਲਤ ਹਰਕਤ ਕੀਤੀ ਗਈ ਆ, ਤੇ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਮੈਨੂੰ ਅਰੈਸਟ ਕੀਤਾ ਗਿਆ, ਮੇਰੀ ਕੋਈ ਸੁਣਵਾਈ ਨਹੀਂ ਕੀਤੀ ਗਈ। ਮੇਰੀ ਮਾਂ ਸੀ ਜੋ ਮੇਰੇ ਕੋਲ ਅਕਸਰ ਆਇਆ ਕਰਦੀ ਸੀ ਤੇ ਉਹ ਹਰ ਰੋਜ਼ ਰੋਂਦੀ ਸੀ, ਕੁਰਲਾਉਂਦੀ ਸੀ ਕਿ ਮੈਨੂੰ ਛੱਡ ਦਿੱਤਾ ਜਾਵੇ, ਪਰ ਮੇਰੀ ਕਿਸੇ ਨੇ ਸੁਣੀ ਨਹੀਂ। ਇਸ ਤੋਂ ਬਾਅਦ ਮੈਨੂੰ ਕਾਫੀ ਮਹੀਨੇ ਜੇਲ੍ਹ ਦੇ ਵਿੱਚ ਰੱਖਿਆ ਗਿਆ ਤੇ ਇਸੇ ਦੌਰਾਨ, ਇਸੇ ਦੁੱਖ ਦਰਦ, ਇਸੇ ਸਦਮੇ ਦੇ ਵਿੱਚ ਮੇਰੀ ਮਾਂ ਦੀ ਮੌਤ ਹੋ ਗਈ। ਤੇ ਉਸ ਤੋਂ ਬਾਅਦ ਮੈਂ ਇੱਕ ਫੈਸਲਾ ਲਿਆ ਜੇਲ੍ਹ ਦੇ ਵਿੱਚ ਮੌਜੂਦ ਹੋ ਕੇ ਕਿ ਮੈਂ ਸੌ ਮਾਵਾਂ ਨੂੰ ਰਵਾਊਂਗਾ ਤਾਂ ਜਾ ਕੇ ਮੇਰਾ ਇਹ ਬਦਲਾ ਪੂਰਾ ਹੋਊਗਾ। ਤੇ ਉਸ ਤੋਂ ਬਾਅਦ ਉਸ ਦੇ ਦੁਆਰਾ ਜੇਲ੍ਹ ਚੋਂ ਬਾਹਰ ਆਇਆ ਜਾਂਦਾ ਤੇ ਬਾਹਰ ਆ ਕੇ ਉਸ ਦੇ ਦੁਆਰਾ ਇੱਕ ਗੇਮ ਪਾਰਲਰ ਖੋਲ੍ਹਿਆ ਜਾਂਦਾ ਤੇ ਉੱਥੇ ਕਈ ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾਇਆ ਜਾਂਦਾ, ਪਰ ਉਹ ਕਿਸੇ ਬੱਚੇ ਨੂੰ ਮਾਰਦਾ ਨਹੀਂ। ਇਸ ਤੋਂ ਬਾਅਦ ਉਸ ਦੀ ਨਿਗਾਹ ਜਾਂਦੀ ਹੈ ਗਰੀਬ ਬੱਚਿਆਂ ਦੇ ਉੱਤੇ, ਜੋ ਜਾਂ ਤਾਂ ਕਿਤੋਂ ਭੱਜ ਕੇ ਆਏ ਸੀ ਜਾਂ ਜਿਨ੍ਹਾਂ ਦੇ ਮਾਪੇ ਝੁੱਗੀ ਝੋਪੜੀਆਂ ਵਾਲੇ ਸੀ। ਤੇ ਉਸ ਦੇ ਦੁਆਰਾ ਲਾਹੌਰ ਦੇ ਵਿੱਚ ਹੀ ਉਹਨਾਂ ਬੱਚਿਆਂ ਨੂੰ ਆਪਣਾ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਜਾਂਦਾ ਤੇ ਲਗਭਗ ਸੌ ਬੱਚੇ ਨੂੰ ਮਾਰ ਦਿੱਤਾ ਜਾਂਦਾ ਆਪਣੀ ਹਵਸ ਦਾ ਸ਼ਿਕਾਰ ਬਣਾਉਣ ਤੋਂ ਬਾਅਦ। ਉਸ ਦੇ ਦੁਆਰਾ ਉਹਨਾਂ ਬੱਚਿਆਂ ਨੂੰ ਖਤਮ ਕਰਨ ਦਾ ਤਰੀਕਾ ਵੀ ਬਹੁਤ ਜ਼ਿਆਦਾ ਕਰੂਰਤਾ ਭਰਿਆ ਸੀ। ਉਸ ਦੇ ਦੁਆਰਾ ਪਹਿਲਾਂ ਵਰਗਲਾਇਆ ਜਾਂਦਾ, ਫਿਰ ਘਰ ਲਿਜਾਇਆ ਜਾਂਦਾ ਤੇ ਘਰ ਲਿਜਾ ਕੇ ਉਹਨਾਂ ਦੇ ਨਾਲ ਊਲ ਜਲੂਲ ਹਰਕਤਾਂ ਕੀਤੀਆਂ ਜਾਂਦੀਆਂ ਤੇ ਫਿਰ ਉਹਨਾਂ ਨੂੰ ਕੱਟ ਦਿੱਤਾ ਜਾਂਦਾ। ਇੱਕ ਜੰਜੀਰ ਸੀ ਲੋਹੇ ਦੀ ਜਿਸ ਦੇ ਨਾਲ ਉਹਨਾਂ ਦੇ ਗਲੇ ਦੇ ਉੱਤੇ ਵਾਰ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਕੱਟਿਆ ਜਾਂਦਾ, ਤੇਜ਼ਾਬ ਦੇ ਵਿੱਚ ਡੁਬੋਇਆ ਜਾਂਦਾ। ਤੇਜ਼ਾਬ ਦੇ ਵਿੱਚ ਡੁਬੋਣ ਤੋਂ ਬਾਅਦ ਜਦੋਂ ਬਾਕੀ ਦਾ ਸਰੀਰ ਰਹਿ ਜਾਂਦਾ, ਉਸ ਨੂੰ ਰਾਵੀ ਨਦੀ ਦੇ ਵਿੱਚ ਲਿਜਾ ਕੇ ਸੁੱਟ ਦਿਆ ਕਰਦਾ ਸੀ। ਆਪਣਾ ਸ਼ਿਕਾਰ ਕਰਨ ਤੋਂ ਬਾਅਦ ਇਸ ਦੇ ਦੁਆਰਾ ਹਰ ਬੱਚੇ ਦਾ ਨਾਮ ਬਕਾਇਦਾ ਪੁੱਛਿਆ ਜਾਂਦਾ, ਉਸ ਨੂੰ ਡਾਇਰੀ ਦੇ ਉੱਤੇ ਉਤਾਰਿਆ ਜਾਂਦਾ ਸੀ, ਉਸ ਦੀ ਉਮਰ ਔਰ ਹੋਰ ਵੀ ਸਾਰੀਆਂ ਚੀਜ਼ਾਂ ਪੁੱਛੀਆਂ ਜਾਂਦੀਆਂ ਸੀ ਤੇ ਇੱਕ ਸੀਰੀਅਲ ਨੰਬਰ ਵੀ ਬਣਾਇਆ ਗਿਆ ਸੀ। ਤੇ ਜਦੋਂ ਇਹ ਸੀਰੀਅਲ ਨੰਬਰ ਸੌ ਤੱਕ ਪਹੁੰਚਿਆ ਤਾਂ ਉਸ ਤੋਂ ਬਾਅਦ ਇਸ ਦੀ ਕਸਮ ਪੂਰੀ ਹੋਈ ਤਾਂ ਸਿੱਧਾ ਜਾ ਪਹੁੰਚਿਆ ਪੁਲਿਸ ਦੇ ਕੋਲ ਤੇ ਆਪਣਾ ਅਰੈਸਟ ਦੇ ਦਿੱਤਾ ਕਿ ਮੈਂ ਅਰੈਸਟ ਹੋਣ ਦੇ ਲਈ ਆਇਆ, ਪਰ ਪੁਲਿਸ ਦੇ ਦੁਆਰਾ ਅਰੈਸਟ ਨਹੀਂ ਕੀਤਾ ਜਾਂਦਾ। ਫਿਰ ਇਹ ਐਡੀਟਰ ਕੋਲ ਜਾਂਦਾ ਤੇ ਉੱਥੇ ਉਸ ਨੂੰ ਆਰਮੀ ਦੇ ਦੁਆਰਾ ਅਰੈਸਟ ਕੀਤਾ ਜਾਂਦਾ। ਇਸ ਇਸ ਬੰਦੇ ਦੇ ਦੁਆਰਾ ਪਹਿਲੇ ਬੱਚਿਆਂ ਦੀਆਂ ਜਿਹੜਾ ਸਰੀਰਕ ਅੰਗ ਸੀ ਉਹਨਾਂ ਨੂੰ ਰਾਵੀ ਦੇ ਵਿੱਚ ਸੁੱਟ ਦਿੱਤਾ ਜਾਂਦਾ ਸੀ, ਪਰ ਲਾਸਟ ਦੇ ਪੰਜ ਦਸ ਨੂੰ ਇਸ ਦੇ ਦੁਆਰਾ ਰੱਖ ਲਿਆ ਗਿਆ ਸੀ ਦੋ ਡਰੰਮਾਂ ਦੇ ਵਿੱਚ ਬੰਦ ਕਰਕੇ, ਜਿਹੜੇ ਤੁਹਾਨੂੰ ਪਹਿਲਾਂ ਅਸੀਂ ਦਿਖਾ ਚੁੱਕੇ ਹਾਂ, ਉਹਨਾਂ ਡਰੰਮਾਂ ਦੇ ਵਿੱਚ ਬੰਦ ਕਰਕੇ, ਤਾਂ ਕਿ ਇਹ ਸਬੂਤ ਰਹਿ ਸਕੇ ਕਿ ਇਹ ਕੰਮ ਮੈਂ ਕੀਤਾ ਤੇ ਪੁਲਿਸ ਮੈਨੂੰ ਇਸੇ ਵਜ੍ਹਾ ਦੇ ਕਾਰਨ ਅਰੈਸਟ ਵੀ ਕਰ ਸਕੇ ਕਿ ਉਹਨਾਂ ਨੂੰ ਯਕੀਨ ਆ ਸਕੇ। ਜਦੋਂ ਇਸ ਦੇ ਦੁਆਰਾ ਸੌ ਨੂੰ ਮਾਰ ਦਿੱਤਾ ਗਿਆ ਸੀ ਤਾਂ ਪੁਲਿਸ ਨੂੰ ਇਹ ਵੀ ਕਿਹਾ ਗਿਆ ਸੀ ਕਿ ਮੈਂ ਪੰਜ ਸੌ ਦਾ ਵੀ ਸ਼ਿਕਾਰ ਕਰ ਸਕਦਾ ਸੀ, ਪਰ ਮੇਰੀ ਪ੍ਰਤਿੱਗਿਆ ਸੌ ਦੀ ਸੀ ਤੇ ਇਸੇ ਵਜ੍ਹਾ ਦੇ ਕਾਰਨ ਮੈਂ ਸੌ ਨੂੰ ਮਾਰਿਆ ਤੇ ਉਸ ਤੋਂ ਬਾਅਦ ਉਸ ਦੇ ਦੁਆਰਾ ਅਰੈਸਟ ਦੇ ਦਿੱਤਾ ਗਿਆ। ਇਸ ਬੰਦੇ ਦੁਆਰਾ ਨਾ ਸਿਰਫ ਸਰੀਰਕ ਅੰਗਾਂ ਨੂੰ ਉਹਨਾਂ ਡਰੰਮਾਂ ਦੇ ਵਿੱਚ ਰੱਖਿਆ ਗਿਆ ਸੀ, ਬਲਕਿ ਉਹਨਾਂ ਦੀਆਂ ਕੁਝ ਫੋਟੋਆਂ, ਨਾਮ ਤੇ ਹੋਰ ਵੀ ਕਾਫੀ ਸਬੂਤ ਸੀ ਜਿਹੜੇ ਇਸ ਦੇ ਦੁਆਰਾ ਜੁਟਾ ਕੇ ਰੱਖੇ ਗਏ ਸੀ, ਤਾਂ ਕਿ ਜਦੋਂ ਮੈਂ ਅਰੈਸਟ ਹੋਵਾਂ ਤਾਂ ਪੁਲਿਸ ਦੇ ਦੁਆਰਾ ਪਹਿਚਾਣ ਲਿਆ ਜਾਵੇ ਕਿ ਵਾਕਈ ਇਹ ਇਸੇ ਨੇ ਕੀਤਾ। ਜਦੋਂ ਇਹ ਖਬਰਾਂ ਬਾਹਰ ਆਈਆਂ ਸੀ ਨਾ, ਤਾਂ ਪਾਕਿਸਤਾਨ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਲੋਕਾਂ ਦੁਆਰਾ ਇਸ ਦਾ ਵਿਰੋਧ ਕੀਤਾ ਗਿਆ ਸੀ, ਕਿਉਂਕਿ ਉਹ ਜੰਜੀਰ ਤੋਂ ਲੈ ਕੇ, ਡਰੰਮਾਂ ਤੋਂ ਲੈ ਕੇ ਬੱਚਿਆਂ ਦੇ ਕੱਪੜੇ ਤੇ ਹੋਰ ਚੀਜ਼ਾਂ ਵੀ ਮੀਡੀਆ ਦੁਆਰਾ ਲੋਕਾਂ ਨੂੰ ਦਿਖਾਈਆਂ ਗਈਆਂ ਸੀ ਤੇ ਬਹੁਤ ਜ਼ਿਆਦਾ ਵਿਰੋਧ ਪ੍ਰਦਰਸ਼ਨ ਇਸ ਦਾ ਹੋਇਆ ਸੀ। ਇਸ ਤੋਂ ਬਾਅਦ ਇਸ ਨੂੰ ਅਰੈਸਟ ਕੀਤਾ ਜਾਂਦਾ, ਲਖਪਤ ਰਾਏ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ। ਉੱਥੇ ਭੇਜਣ ਤੋਂ ਬਾਅਦ ਇਸ ਬੰਦੇ ਦੇ ਨਾਲ ਕਾਫੀ ਜ਼ਿਆਦਾ ਵਾਰ ਕੁੱਟਮਾਰ ਹੁੰਦੀ ਹੈ, ਕਿਉਂਕਿ ਜਦੋਂ ਜਿਸ ਦਾ ਮੌਕਾ ਲੱਗਦਾ ਸੀ ਉਹ ਇਸ ਨੂੰ ਕੁੱਟਦਿਆ ਕਰਦਾ ਸੀ ਕਿ ਇਸ ਨੇ ਇਹ ਚੀਜ਼ਾਂ ਕੀਤੀਆਂ ਨੇ। ਇਸ ਤੋਂ ਬਾਅਦ ਇਸ ਦੀ ਸੁਣਵਾਈ ਹੁੰਦੀ ਹੈ ਤੇ ਸੁਣਵਾਈ ਜੋ ਕਰ ਰਿਹਾ ਸੀ ਉਸ ਜੱਜ ਦਾ ਨਾਮ ਸੀ ਅੱਲਾ ਬਖਸ਼, ਤੇ ਉਸਦੇ ਦੁਆਰਾ ਜਦੋਂ ਸਾਰੀਆਂ ਚੀਜ਼ਾਂ ਸੁਣੀਆਂ ਜਾਂਦੀਆਂ ਨੇ ਤਾਂ ਉਸਦਾ ਮਨ ਨੂੰ ਇੰਨੀ ਠੇਸ ਪਹੁੰਚਦੀ ਹੈ ਕਿ ਉਸਦੇ ਦੁਆਰਾ ਇੱਕ ਅਜੀਬੋ-ਗਰੀਬ ਫੈਸਲਾ ਸੁਣਾਇਆ ਜਾਂਦਾ ਇਸ ਦੇ ਖਿਲਾਫ ਕਿ ਇਸ ਬੰਦੇ ਦੇ ਸੌ ਟੁਕੜੇ, ਸੌ ਵਾਰ ਫਾਂਸੀ ਤੇ ਚੜਾਇਆ ਜਾਵੇ, ਸੌ ਟੁਕੜੇ ਕੀਤੇ ਜਾਣ ਤੇ ਤੇਜ਼ਾਬ ਦੇ ਵਿੱਚ ਰੱਖ ਦਿੱਤਾ ਜਾਵੇ। ਪਰ ਉਸ ਤੋਂ ਬਾਅਦ ਇਹ ਖਬਰ ਹੈ ਜਿਹੜੀ ਪੂਰੀ ਦੁਨੀਆ ਦੇ ਵਿੱਚ ਫੈਲੀ ਸੀ। ਹਿਊਮਨ ਰਾਈਟਸ ਵਾਲੇ ਸਾਹਮਣੇ ਆਏ ਤੇ ਹੋਰ ਲੋਕਾਂ ਦੁਆਰਾ ਵੀ ਇਹ ਕਹਿਣਾ ਸ਼ੁਰੂ ਕਰਤਾ ਕਿ ਕਿਸੇ ਇਨਸਾਨ ਨੇ ਕਿੰਨਾ ਵੀ ਕਰੂਰਤਾ ਦੇ ਨਾਲ ਕੁਝ ਵੀ ਕੀਤਾ ਹੋਵੇ, ਉਸ ਨੂੰ ਸਜ਼ਾ ਇਸ ਤਰੀਕੇ ਨਾਲ ਨਹੀਂ ਦਿੱਤੀ ਜਾ ਸਕਦੀ। ਇਹ ਇਨਸਾਨਾਂ ਦੀ ਦੁਨੀਆ ਹੈ, ਨਾ ਕਿ ਜਾਨਵਰਾਂ ਦੀ। ਤੇ ਉਸ ਤੋਂ ਬਾਅਦ ਸਰਕਾਰ ਦੇ ਦੁਆਰਾ, ਪਾਕਿਸਤਾਨ ਦੀ ਸਰਕਾਰ ਦੇ ਦੁਆਰਾ ਆ ਕੇ ਬਿਆਨ ਦਿੱਤਾ ਗਿਆ ਸੀ ਕਿ ਇਹ ਜੱਜ ਸਾਹਿਬ ਦੇ ਦੁਆਰਾ ਭਾਵਨਾਵਾਂ ਦੇ ਵਿੱਚ ਬਹਿ ਕੇ ਇਹ ਫੈਸਲਾ ਸੁਣਾਇਆ ਗਿਆ, ਸੋ ਉਸ ਬੰਦੇ ਨੂੰ ਸਿੱਧੀ ਫਾਂਸੀ ਦਿੱਤੀ ਜਾਊਗੀ। ਤੇ ਉਸ ਤੋਂ ਬਾਅਦ ਉਹਦੀ ਫਾਂਸੀ ਦੀ ਤਰੀਕ ਤੈਅ ਹੁੰਦੀ ਹੈ ਅਕਤੂਬਰ ਦੋ ਹਜ਼ਾਰ ਇੱਕ ਦੇ ਵਿੱਚ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਲਾਸ਼ ਹੈ ਜਿਹੜੀ ਉਹ ਜੇਲ੍ਹ ਦੇ ਉਸੇ ਵਾਰਡ ਦੇ ਵਿੱਚ, ਉਸੇ ਸੈੱਲ ਦੇ ਵਿੱਚ ਮਿਲਦੀ ਹੈ ਜਿੱਥੇ ਉਸ ਨੂੰ ਰੱਖਿਆ ਗਿਆ ਸੀ। ਉਹਦਾ ਸਰੀਰ ਨੀਲਾ ਪੈ ਚੁੱਕਿਆ ਸੀ ਤੇ ਅਲੱਗ-ਅਲੱਗ ਅਖਬਾਰਾਂ ਦੇ ਦੁਆਰਾ ਕਿਹਾ ਗਿਆ ਕਿ ਉਸ ਇਨਸਾਨ ਨੂੰ ਪਹਿਲਾਂ ਜ਼ਹਿਰ ਦਿੱਤੀ ਗਈ ਤੇ ਫਿਰ ਉੱਥੋਂ ਦੀ ਪੁਲਿਸ ਤੇ ਜੇਲ੍ਹ ਦੇ ਹੋਰ ਜਿਹੜੇ ਕੈਦੀ ਸੀ ਉਹਨਾਂ ਦੇ ਨਾਲ ਮਿਲ ਕੇ ਇਸ ਨੂੰ ਖਤਮ ਕਰ ਦਿੱਤਾ ਗਿਆ ਸੀ। ਤਾਂ ਇਹ ਸੀ ਜਾਵੇਦ ਇਕਬਾਲ ਦੀ ਕਹਾਣੀ, ਜਿਸ ਦੇ ਦੁਆਰਾ ਇਹ ਸਾਰੀਆਂ ਚੀਜ਼ਾਂ ਕੀਤੀਆਂ ਗਈਆਂ ਬੜੀਆਂ ਹੀ ਘਿਨਾਉਣੀਆਂ ਤੇ ਉਸ ਦਾ ਖੁਦ ਦਾ ਅੰਤ ਵੀ ਬਹੁਤ ਜ਼ਿਆਦਾ ਘਿਨਾਉਣਾ ਹੋਇਆ। ਸੋ ਸਾਡੇ ਚੈਨਲ ਨੂੰ ਫੋਲੋ, ਲਾਈਕ ਜ਼ਰੂਰ ਕਰ ਲਿਓ। ਧੰਨਵਾਦ।